ਉਹ ਜਿਹੜਾ ਕੋਲੇ
ਪੰਜ ਕਰਨੇ ਆ।
ਹਾਂ, ਉਧਰ ਵੀਡੀਓ ਬਣੀ ਆ।
ਕਿੱਥੇ ਆ? ਇੱਧਰ, ਇੱਧਰ, ਇੱਧਰ ਆ।
ਮਾਸੀ, ਮੂੰਹ ਇੱਧਰ ਕਰ। ਦੋਨੇ ਭਰਾ ਇੱਧਰ ਭੈਣ ਵੱਲ ਮੂੰਹ ਕਰੋ।
ਉਹਦਾ ਹਿੱਸਾ।
ਨਾਲ ਦੀ ਨਾਲ ਕੁੜੀ ਦੇ।
ਪਾ ਦੇ ਇਹਨਾਂ ਨੂੰ ਜਿਹੜੇ ਜਿਹੜੇ ਨੇ ਸ਼ਗਨ ਲੈਣਾ।
ਚਲੋ ਗੁਰਮੀਤ।
ਓਏ ਗੋਸ਼ੀ।
ਨਵੇਂ ਪਾਰਟ 'ਚ ਤੁਹਾਡਾ ਸਵਾਗਤ ਆ। ਪਹਿਲਾ ਪਾਰਟ ਤੁਸੀਂ ਦੇਖ ਹੀ ਚੁੱਕੇ ਹੋਵੋਗੇ, ਉਥੋਂ ਆਪਾਂ ਬਾਅਦ ਹੀ ਸਟਾਰਟ ਕਰਦੇ ਆ। ਨਾਨਕੇ ਆ ਚੁੱਕੇ ਆ, ਸੋ ਜਾ ਕੇ ਦਿਖਾਉਂਦੇ ਆ ਘਰ ਦਾ ਮਾਹੌਲ। ਸਾਰਿਆਂ ਨੂੰ ਪਹਿਲਾਂ ਘਰ ਸਾਰੇ ਪਾਸੇ ਟੈਂਟ ਲੱਗ ਗਿਆ, ਕਾਰਾਂ ਪੂਰੀਆਂ ਖੜੀਆਂ ਤੇ ਨਾਨਕੇ ਆ ਗਏ। ਹੁਣ ਮਾਹੌਲ ਹੀ ਦੇਖੋ ਬਸ ਤੁਸੀਂ। ਰੰਗੋਲੀ।
ਕਿੰਨੇ ਕਿੰਨੇ? ਪੰਜ ਗਿਣ ਕੇ।
ਉਹ ਜਿਹੜਾ ਕੋਲੇ
ਪੰਜ ਕਰਨੇ ਆ।
ਹਾਂ, ਉਧਰ ਵੀਡੀਓ ਬਣੀ ਜਾਂਦੀ ਹੈ, ਵੇਖ ਕੇ ਥੋੜਾ ਜਿਹਾ।
ਪੰਜ ਹੋ ਗਏ ਪੁੱਤ। ਟੋਆ ਖਤਮ ਕਰ ਦੋ। ਗੀਤ ਗਾਓ ਮਾਈਆਂ ਵਾਲੇ। ਮੂਵੀ ਚਾਈ ਜਾਂਦੀ। ਆਹੋ, ਮੰਮੀ ਪਰਾਂ ਕਰੋ। ਕਰੋ ਕੁਰਸੀ ਅੱਗੇ ਕਰੋ, ਅੱਗੇ ਕਰੋ ਕੁਰਸੀ।
ਚੱਲ ਫਿਰ।
ਇੱਕ ਇੱਕ ਗਿਰਨਾ ਜਾਈ।
ਨਹੀਂ, ਨਹੀਂ, ਨਹੀਂ।
ਚਾਰ ਹੋਏ ਆ, ਚਾਰ ਚਾਰ।
ਚਲੋ ਹੁਣ ਪਲੇਟ ਉਧਰ ਕਰੋ। ਗੇਰ ਨਾ ਦਿਓ ਕਰਨ, ਧਿਆਨ ਨਾਲ ਚੱਕੋ।
ਕਰਨ ਕੋਲ ਆ, ਕਰਨ ਮੋਟਰਸਾਈਕਲ ਦੀ ਚਾਬੀ ਦੇ।
ਇਹ ਪਿੱਛੇ ਰੱਖੋ ਥੋੜੀ ਜਿਹੀ ਪਲੇਟ।
ਉਧਰ ਪਿੱਛੇ ਦੀ ਫੜਾਓ। ਦੇਖਾਂਗੇ ਫਿਰ ਹੁਣ ਸਿੰਮੀ ਸਾਰਿਆਂ ਦੇ।
ਬੜਾ ਚਾਅ ਹੈ ਵਿਆਹ ਦਾ। ਕਿੰਨਾ ਚਾਅ ਹੈ ਜੋ ਉੱਥੇ ਰਹਿ ਗਿਆ। ਆ ਵੇਖ ਲੈ, ਕਹਿੰਦਾ ਭਾਈ ਪਹਿਲਾਂ ਵਿਆਹ ਕਰਵਾਉਣਾ, ਇਹਨੂੰ ਬੈਠਾ ਹੈ।
ਸਹੀ ਗੱਲ ਹੈ।
ਖਵਾ ਦੋ, ਖਵਾ ਦੋ, ਪਹਿਲਾਂ ਕੰਟੀਨਿਊ ਖਵਾ ਦੋ।
ਪੰਜ ਹੋ ਗਏ ਪੁੱਤ, ਪੰਜ ਹੋ ਗਏ।
ਉਹਨੇ ਨਹੀਂ, ਇਹ ਤਾਂ ਸਿਰ ਪੁੱਛਣਾ ਪਹਿਲਾਂ, ਵਾਰੀ ਇਹਦੀ, ਸਾਰਿਆਂ ਤੋਂ ਵੱਡਾ ਹੈ।
ਉਹ ਤਿਆਰ ਹੀ ਆ।
ਨਹੀਂ ਨਹੀਂ, ਉਹ ਛੋਟਾ ਹੈ। ਅਨਮੋਲ ਵੱਡਾ, ਛੋਟਾ ਹੈ। ਵੱਡਾ ਨਹੀਂ, ਉਹ ਮੁੱਕਰਨਾ ਹੁਣ ਤੜਕੇ ਤੇਰੇ ਨਾਲ ਗੱਲ ਹੋਈ ਹੈ।
ਥੋੜਾ ਇੱਕ ਇੱਕ ਪਰਸੋਂ ਨੂੰ ਕੋਈ
ਪਸੰਦ ਕਾਰੀ ਆਉਣੀ ਹੈ।
ਕਰਨ ਚੱਜ ਨਾਲ ਬੈਠੋ, ਮੂਵੀ ਚ ਆ ਰਹੇ ਹੋ।
ਹੋ ਗਏ ਜੀ। ਵੀਰੇ ਸਾਹਮਣੇ ਦੇਖਿਓ, ਬਾਈ ਜੀ ਸਾਹਮਣੇ। ਮੈਂ ਤੂੰ ਥੋੜਾ ਥੋੜਾ।
ਵੇਟ। ਆ ਪਹਿਲਾਂ ਤੂੰ ਇਹਨਾਂ ਨੂੰ ਇੱਕ ਇੱਕ ਚਮਚਾ।
ਉਹ ਦੇਖੀ ਦੀਪੇ ਨੇ ਸਭ ਤੋਂ ਪਹਿਲਾਂ।
ਇਹਨਾਂ ਨੂੰ ਵੀ ਛੱਡ ਦਿਓ ਜੋ ਵਿਚਾਰਿਆਂ ਨੂੰ। ਆਏ ਨਹੀਂ ਕਰਨਾ ਪੂਰਾ ਬਾਹ ਬੁੜੀਆਂ ਵਾਂਗੂ ਮਾੜਾ।
ਹੁਣ ਪਾਉਣਾ ਪਾਇਆ ਪਹਿਲਾਂ ਪੂਰਾ।
ਇਹ ਤਾਂ ਕਿਤੇ ਮਰਜ਼ੀ ਖਾ ਲਾ ਦੇ।
ਖਾ ਲਓ ਹੁਣ।
ਤੂੰ ਨਹੀਂ ਬੈਠਾ ਪਰ ਤੇ ਵਿਆਹ ਹੋ ਗਿਆ।
ਉਧਰ ਦੋ ਨੇ ਇਕੱਠੇ ਹੀ ਬਹਿ ਜਾਂਦੇ ਆ।
ਨਾਲ ਬੈਠ ਜਾਓ ਨਾਲ।
ਫਰੇਮ ਚ ਨਾ ਆਏ।
ਸਰਦਾਰ ਜੀ ਥੋੜਾ ਪਿੱਛੇ ਹੋਇਓ।
ਹਾਂ।
ਪਿੱਛੇ ਹੋ ਜਾ ਬਾਈ। ਆ ਬੱਚਿਆਂ ਨੂੰ ਪਿੱਛੇ ਕਰ ਦਿਓ ਬੱਚਿਓ।
Decoration time.
ਝੂਮਰ ਦੇਖੋ, ਲੜੀਆਂ ਦੇਖੋ, ਸਾਰਾ ਕੁਝ ਦਿਖਾਉਂਦੇ ਆ, ਸਭ ਕੁਝ ਦਿਖਾਉਂਦੇ ਆ, ਬਣੇ ਰਹੋ ਨਾਲ। ਪ੍ਰੋਪਰ ਪੰਜਾਬੀ ਵਿਆਹ ਦਿਖਾਉਂਦੇ ਆ। ਡੈਕੋਰੇਸ਼ਨ ਚੈੱਕ ਕਰੋ, ਥੱਲੇ ਉੱਤੋਂ ਤਾਈਂ ਲੱਗਦਾ ਨਾ ਕਿਸੇ ਆ ਗਏ ਉੱਥੇ। ਪ੍ਰੋਪਰ ਲਗਜ਼ਰੀ ਲੈਵਿਸ਼ ਟੈਂਟ 'ਚ ਪਹੁੰਚ ਗਏ ਨਾ ਰਾਜਸਥਾਨ 'ਚ। ਦਿੰਦੇ ਆ ਨਾ ਧੁੱਪ, ਧੁੱਪ ਤੇ ਆਹ ਟੈਂਟ ਪੂਰੇ ਰਾਜਸਥਾਨੀ ਵਾਈਬ ਦਿੰਦੇ ਆ। ਇੱਥੋਂ ਪ੍ਰੋਪਰ ਰਾਜਸਥਾਨੀ ਵਾਈਬ। ਹਜੇ ਤਾਂ ਬਹੁਤ ਸਮਾਨ ਇੱਥੇ ਹੀ ਖਿਲਰਿਆ ਪਿਆ। ਉਹ ਚੱਲਿਆ ਡਰੋਨ। ਘੈਂਟ ਆ, ਬਹੁਤ ਘੈਂਟ ਵਾਈਬ ਆ ਰਹੀ ਆ।
ਚ ਚਲੇ ਜਾਓ, ਕੋਈ ਚੱਕਰ ਨਹੀਂਗਾ, ਖੜੇ 2 ਮਿੰਟ।
ਲਾਈਟ ਹੀ ਨਹੀਂ।
ਹੈਂ?
ਲਾਈਟ ਹੀ ਨਹੀਂ।
ਉਹ ਉਹਦੇ ਵਿੱਚ ਵੀ ਹੈਗਾ ਨਾ। ਕਰਦਾ, ਕਰ ਜਾ ਕੋਣ ਜੀ।
ਮਿੱਤਰੋ, ਆਪਾਂ ਆ ਚੁੱਕਿਆ, ਸ਼ਾਮ ਦਾ ਮਾਹੌਲ, ਜਾਗੋ ਦਾ ਮਾਹੌਲ ਪੂਰਾ ਬਣ ਚੁੱਕਿਆ। ਘਰੇ ਆ ਕੇ ਕੱਪੜੇ ਬਦਲ ਲਏ ਆ ਤੇ ਇੱਧਰ ਮੋਟੇ ਹੋਰੀ ਵੀ ਸਾਰੇ ਤਿਆਰ ਨੇ, ਡੈਡੀ ਵੀ ਮੇਰਾ ਤਿਆਰ ਆ। ਸਾਡਾ ਪੂਰਾ ਪਰਿਵਾਰ ਤਿਆਰ ਹੋ ਚੁੱਕਿਆ, ਬਾਪੂ ਸਾਡਾ ਜਾ ਨਹੀਂ ਰਿਹਾ ਤੇ ਆਉਂਦੇ ਆ ਉਹ। ਮੈਂ ਵੀ ਤਿਆਰ ਹੋ ਚੁੱਕਿਆ ਹਾਂ। ਸੋ ਆਹ ਕੁੜਤਾ ਪਜਾਮਾ ਤਾਂ ਯਾਦ ਹੀ ਹੋਊਗਾ, ਉਹ ਵੀ ਪੁਰਾਣੇ ਵਲੌਗ ਵਾਲਾ, ਜਿਹਦਾ ਐਡਾ ਵੱਡਾ ਉਹ ਸੀ ਆਸੇ ਪਾਸੇ ਵਾਲਾ, ਜਿਹਦੇ ਨਾਲ ਆ ਸੀ। ਦੱਸੋ, ਵਾਲ ਮਾੜੇ ਸੈੱਟ ਕਰਾ ਕੇ ਲੈ ਕੇ ਆਉਣਾ, ਰਾਹ 'ਚ ਹੀ ਕਰਾਉਂਗਾ। ਬਸ ਜਾਂਦੇ ਆ। ਉਹ ਵੀ ਮਿੱਤਰੋ, ਅਸੀਂ ਹੋ ਚੁੱਕੇ ਆ ਸਾਰੇ ਤਿਆਰ। ਉਹ ਚੱਲੀ ਸਾਡੀ ਸਾਰੀ ਪਰਿਵਾਰ ਦੀ ਟੀਮ। ਮੈਂ ਵਾਲ ਪਵਾਉਣ ਲੱਗ ਗਿਆ ਸੀ ਤੇ ਬਸ ਅਸੀਂ ਤਿਆਰ ਆ। ਉਹ ਚੱਲੇ। ਉਹ ਦੇਖੋ ਲਾਈਟਾਂ ਉੱਥੋਂ ਤਾਈਂ ਆਉਂਦੀਆਂ। ਸੋ ਘਰ ਦਾ ਮਾਹੌਲ ਤਾਂ ਘੈਂਟ ਹੋਇਆ ਵਾ ਪੂਰਾ।
ਆਹ ਚੱਲੇ ਸਾਰੇ ਜਣੇ। ਤੇ ਲਾਈਟਾਂ ਬਹੁਤ ਘੈਂਟ ਆਉਂਦੀਆਂ, ਡੀਜੇ ਡੂਜੇ ਬਹੁਤ ਘੈਂਟ ਲੱਗਿਆ ਹੋਇਆ, ਸਾਰਾ ਸੈਟਅਪ ਹੀ ਘੈਂਟ ਲਾਇਆ ਹੋਇਆ। ਬਸ ਅਸੀਂ ਥੋੜੇ ਜਿਹੇ ਲੇਟ ਆ, ਉਹ ਸਾਡਾ ਹਰੇਕ ਥਾਂ ਤੇ ਅਸੀਂ ਹੁੰਨੇ ਹੀ ਹੁੰਨੇ ਆ, ਸਾਡੇ ਟੱਬਰ ਨੂੰ ਆਦਤ ਹੀ ਆ। ਓ ਵੇਲ ਨਾ ਚੱਕ ਲੋ, ਇਹ ਵੇਲ ਨਾ। ਓਏ ਸੌਂਹ ਲੱਗੇ, ਵੇਲ ਨਾ ਚੱਕੋ। ਅੱਛਾ, ਥੱਪ ਥੱਪ ਤਾਂ ਭੰਨ ਦੂ। ਸਾਡੇ ਮੇਰੇ ਵੇਲੇ ਮੈਨੂੰ ਕੁਛ ਨਹੀਂ ਤੇ ਮੈਂ ਵੇਲ ਨਾ ਚੱਕਿਆ।
ਨਾਲੇ ਨੇ ਹੱਥ ਨਾਲ ਭੰਨ ਦੇਣਾ।
ਹਾਂ।
ਨੱਚ ਮੇਰੇ ਓ ਸ਼ੇਰੋ, ਤੈਨੂੰ ਡਰ ਕਾਹਦਾ?
ਓ ਬਾਹਰ ਦੇਖ।
ਧੌਲੇ ਵਾਲਿਆਂ ਦਾ ਉਹ ਜੀ ਚਪੇੜ ਬਾਲਟੀ ਲੈ ਕੇ ਮੰਜਾ ਗੋਲੂ।
ਅਸੀਂ ਹਵਾਈ ਜਹਾਜ਼ ਲੈਣਾ, ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਪਰ ਉੱਪਰ ਰਹਿਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਪਰ ਉੱਪਰ ਰਹਿਣਾ। ਨਾਨਕਿਆਂ ਨੂੰ ਵੇਚ ਕੇ। ਭੂਆ ਉਸ ਪਿੰਡੋਂ ਆਈ ਜਿੱਥੇ ਵਿਕਦੀ ਖੰਡ ਕੁੜੇ। ਭੂਆ ਉਸ ਪਿੰਡੋਂ ਆਈ ਜਿੱਥੇ ਵਿਕਦੀ ਖੰਡ ਕੁੜੇ। ਬਾਹਰੇ ਗੱਪੀ। ਭੂਆ ਕੁੜੀ ਨੇ ਜੂੜਾ
ਧਿਆਨ ਨਾਲ ਸੁਣਿਓ, ਗੁੱਸਾ ਨਾ ਕਰਿਓ ਪਰ। ਸਿੰਮੀ ਦਾ ਮਾਮਾ ਗਿਆ ਡੰਗਰਾਂ ਦੀ ਮੰਡੀ।
ਅੱਛਾ ਜੀ।
ਉੱਥੋਂ ਲਿਆਇਆ ਮੱਝ।
ਹਾਂ, ਤੇਰੇ ਵਰਗੀ।
ਹੋਰ ਭਾਈ। ਘਰੇ ਲਿਆ ਕੇ ਕਹਿੰਦਾ, "ਆ ਲੈ ਭਾਈ, ਚੋ ਇਹਨੂੰ ਤੇ ਖੀਰ ਬਣਾ।"
ਤੇ ਬਣਾਈ ਤੂੰ?
ਮਾਮੀ ਕਹਿੰਦੀ, "ਹੈਂ, ਆਹ ਕੀ ਸਿਆਪਾ ਪਾਤਾ?"
ਅੱਛਾ ਜੀ।
ਉਹ ਕਦੇ ਮਾਮੇ ਵੱਲ ਦੇਖੇ, ਕਦੇ ਮੱਝ ਵੱਲ ਦੇਖੇ।
ਹਾਂਜੀ।
2-3 ਮਿੰਟ ਦੇਖੀ ਗਈ, ਫਿਰ ਕਹਿੰਦੀ, "ਮੈਨੂੰ ਤਾਂ ਆਉਂਦੀ ਨਹੀਂ ਚੋਣੀ।"
ਅੱਛਾ ਜੀ।
ਉਹ ਕਹਿੰਦਾ, "ਕੰਜਰਾਂ ਦੀਏ, ਆਏਂ ਚੋ, ਆਏਂ ਚੋ, ਕੰਜਰਾਂ ਦੀਏ, ਆਏਂ ਚੋ, ਆਏਂ ਚੋ।"
ਸਾਡੇ ਸਿੰਮੀ ਦਾ ਸੀ ਵਿਆਹ ਭਾਈ।
ਆਇਆ।
ਗੋਡਿਆਂ ਕੋਲੋਂ ਤੰਗ ਨੀ, ਵਡਿਆਈਆਂ ਕਰਦੀ ਸਹੁਰੇ ਇਹਦੇ ਨੰਗ ਨੀ, ਵਡਿਆਈਆਂ ਕਰਦੀ ਸਹੁਰੇ ਇਹਦੇ ਨੰਗ ਨੀ, ਵਡਿਆਈਆਂ ਕਰਦੀ, ਤੋੜ ਦਿਓ ਜੀ।
ਉਡਾਈ ਜਾ, ਉਡਾਈ ਜਾ, ਉਡਾਈ ਜਾ, ਹਾਂ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ। ਉਡਾਈ ਜਾ, ਉਡਾਈ ਜਾ, ਉਡਾਈ ਜਾ, ਹਾਂ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ। ਉਡਾਈ ਜਾ, ਉਡਾਈ ਜਾ, ਉਡਾਈ ਜਾ।
ਨੀ ਤੂੰ ਅੱਗ ਅੱਗ ਉਡਾਈ ਜਾ, ਮਚਾਈ ਜਾ, ਮਚਾਈ ਜਾ।
ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ। ਉਡਾਈ ਜਾ, ਉਡਾਈ ਜਾ, ਉਡਾਈ ਜਾ। ਤੂੰ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ। ਉਡਾਈ ਜਾ, ਉਡਾਈ ਜਾ, ਉਡਾਈ ਜਾ।
ਲਓ ਬਈ ਮਿੱਤਰੋ, ਹੋ ਗਿਆ ਸਾਰਾ ਪ੍ਰੋਗਰਾਮ ਖਤਮ। ਸਾਰੇ ਘਰ ਦੇ ਮੇਰੇ ਪਹਿਲਾਂ ਹੀ ਆ ਵੜੇ ਸੀ, ਹੁਣ ਮੈਂ ਇਕੱਲਾ ਤੁਰਿਆ ਜਾਂਦਾ। ਪੂਰਾ ਹਨੇਰਾ ਹੀ ਹੋ ਗਿਆ, ਲਗਭਗ 10:30 ਹੋ ਗਏ। ਅਜੇ ਵੀ ਪਿਆ ਸੀ। ਉਹ ਮੇਰੇ ਬਾਪੂ ਨੇ ਫੋਨ ਲਾ ਲਾ ਕੇ, ਲਾ ਲਾ ਕੇ ਕਹਿੰਦਾ, "ਆ ਜਾ, ਆ ਜਾ, ਆ ਜਾ, ਆ ਜਾ।" ਬਸ ਹੁਣ ਇਕੱਲੇ ਦਾਰੂ ਵਾਲੇ ਰਹਿ ਗਏ ਉੱਥੇ, ਕਹਿੰਦਾ, "ਹੁਣ ਤਾਂ ਆ ਜਾ।" ਸੋ ਫੇਰ ਮੈਂ ਸੋਚਿਆ ਚੱਲ ਜਾਂਦੇ ਆ, ਤੜਕੇ ਕਾਲਜ ਵੀ ਜਾਣਾ ਯਾਰ, ਅੱਜ ਵੀ ਨਹੀਂ ਜਾਇਆ ਗਿਆ। ਸੋ ਜਾਗੋ ਦਾ ਪ੍ਰੋਗਰਾਮ ਖਤਮ, ਕੱਲ੍ਹ ਨੂੰ ਬ੍ਰੇਕ ਆ, ਪਰਸੋਂ ਬਰਾਤ ਆ। ਤੇ ਬਸ ਪੰਜਾਬੀ ਵਿਆਹ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ। ਸੋ ਪ੍ਰੋਪਰ ਵਿਆਹ ਦਿਖਾਵਾਂਗੇ ਆਪਾਂ। ਸੋ ਬਾਏ ਬਾਏ ਗਾਇਸ।